ਫ੍ਰੀ ਦੇ ਵਿੱਚ ਇਹ ਚਾਰ ਚੀਜ਼ਾਂ ਕਿਸੇ ਦੇ ਕੋਲੋਂ ਲੈਣ ਦੇ ਨਾਲ ਤੁਹਾਡੇ ਘਰ ਦੇ ਵਿੱਚ ਗਰੀਬੀ ਆ ਸਕਦੀ ਹੈ, ਬਿਮਾਰ ਹੋ ਸਕਦੇ ਹੋ ਅਤੇ ਤੁਹਾਡਾ ਵੱਡਾ ਨੁਕਸਾਨ ਹੋ ਸਕਦਾ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਉਹ ਕਿਹੜੀਆਂ ਚਾਰ ਚੀਜ਼ਾਂ ਨੇ ਜੋ ਭੁੱਲ ਕੇ ਵੀ ਨਹੀਂ ਲੈਣੀਆਂ ਚਾਹੀਦੀਆਂ? ਜੇ ਲੈਂਦੇ ਵੀ ਹੋ ਤਾਂ ਉਸ ਦੇ ਬਦਲੇ ਕੁਝ ਨਾ ਕੁਝ ਦੇਣਾ ਚਾਹੀਦਾ ਹੈ। ਜਿਹੜੇ ਲੋਕ ਜੋਤਿਸ਼ ਸ਼ਾਸਤਰ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਉਹ ਇਸ ਖਬਰ ਨੂੰ ਸੁਣ ਲੈਣ, ਉਹ ਇਹ ਖਬਰ ਉਹਨਾਂ ਦੇ ਲਈ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਬਹੁਤ ਸਾਰੇ ਲੋਕ ਜਿਹੜੇ ਨੇ ਉਹ ਜੋਤਿਸ਼ ਸ਼ਾਸਤਰ ਦੇ ਵਿੱਚ ਵਿਸ਼ਵਾਸ ਕਰਦੇ ਨੇ, ਪਰ ਬਹੁਤ ਸਾਰੇ ਲੋਕ ਨਹੀਂ ਕਰਦੇ। ਇਹ ਖਬਰ ਉਹਨਾਂ ਦੇ ਲਈ ਹੈ ਜਿਹੜੇ ਲੋਕ ਇਹਨਾਂ ਚੀਜ਼ਾਂ ਦੇ ਵਿੱਚ ਵਿਸ਼ਵਾਸ ਰੱਖਦੇ ਨੇ। ਜੀ ਹਾਂ, ਇੱਕ ਰਿਪੋਰਟ ਦੇ ਮੁਤਾਬਕ ਜਿਹੜਾ ਹੈ ਉਹ ਕੁਝ ਕੁ ਚੀਜ਼ਾਂ ਨੇ ਜੋ ਕਿਸੇ ਵੀ ਆਂਢ ਗੁਆਂਢ ਜਾਂ ਰਿਸ਼ਤੇਦਾਰ ਦੇ ਕੋਲੋਂ ਨਹੀਂ ਲੈਣੀਆਂ ਚਾਹੀਦੀਆਂ। ਉਹ ਚੀਜ਼ਾਂ ਲੈਣ ਦੇ ਨਾਲ ਰਿਸ਼ਤੇ ਖਰਾਬ ਹੋ ਸਕਦੇ ਨੇ, ਘਰ ਦੇ ਵਿੱਚ ਬਿਮਾਰੀ ਆ ਸਕਦੀ ਹੈ, ਘਰ ਦੇ ਵਿੱਚ ਨੁਕਸਾਨ ਹੋ ਸਕਦਾ ਹੈ। ਜੀ ਹਾਂ, ਜੋ ਐਸਟ੍ਰੋਲੋਜੀ ਦੇ ਮੁਤਾਬਕ ਕਿਸੇ ਕੋਲੋਂ ਵੀ ਉਧਾਰ ਨਮਕ ਨਹੀਂ ਲੈਣਾ ਚਾਹੀਦਾ। ਜੀ ਹਾਂ, ਕਿਸੇ ਕੋਲੋਂ ਜੇਕਰ ਤੁਸੀਂ ਨਮਕ ਲੈਂਦੇ ਹੋ ਤੇ ਤੁਹਾਡੇ ਘਰ ਦੇ ਵਿੱਚ ਗਰੀਬੀ ਆਉਂਦੀ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਨਮਕ ਦਾ ਸਿੱਧਾ ਸੰਬੰਧ ਜਿਹੜਾ ਹੈ ਉਹ ਸ਼ਨੀ ਦੇਵ ਮਹਾਰਾਜ ਅਤੇ ਸੂਰਿਆ ਦੇਵਤਾ ਦੇ ਨਾਲ ਹੈ ਅਤੇ ਇਹਨਾਂ ਚੀਜ਼ਾਂ ਦੇ ਨਾਲ ਤੁਹਾਡੇ ਘਰ ਦੇ ਵਿੱਚ ਨੁਕਸਾਨ ਹੋ ਸਕਦਾ ਹੈ। ਅਗਲੀ ਚੀਜ਼ ਕਹੀ ਗਈ ਹੈ ਜੀ ਸੂਈ। ਕਿਸੇ ਕੋਲੋਂ ਵੀ ਸੂਈ ਨਹੀਂ ਲੈਣਾ ਚਾਹੀਦਾ। ਜੇਕਰ ਤੁਸੀਂ ਕਿਸੇ ਕੋਲੋਂ ਸੂਈ ਲੈਂਦੇ ਹੋ ਤੇ ਤੁਹਾਡੇ ਘਰ ਦੇ ਵਿੱਚ ਮਨ ਮੁਟਾਵ ਆ ਸਕਦਾ ਹੈ, ਤੁਹਾਡੇ ਆਪਸੀ ਰਿਸ਼ਤੇ ਜਿਹੜੇ ਨੇ ਉਹ ਖਰਾਬ ਹੋ ਸਕਦੇ ਨੇ। ਇਸ ਕਰਕੇ ਭੁੱਲ ਕੇ ਵੀ ਕਿਸੇ ਦੇ ਕੋਲੋਂ ਸੂਈ ਜਿਹੜਾ ਹੈ ਉਹ ਨਹੀਂ ਲੈਣਾ ਚਾਹੀਦਾ ਹੈ। ਅਗਲੀ ਚੀਜ਼ ਜਿਹੜੀ ਹੈ ਇਸ ਰਿਪੋਰਟ ਦੇ ਵਿੱਚ ਦੱਸੀ ਗਈ ਹੈ ਕਿ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ, ਜਿਵੇਂ ਕਿ ਜੇਕਰ ਤੁਸੀਂ ਇਹਨਾਂ ਚੀਜ਼ਾਂ ਨੂੰ ਲੈਂਦੇ ਹੋ ਤੇ ਤੁਹਾਨੂੰ ਉਸ ਦੇ ਬਦਲੇ ਕੁਝ ਨਾ ਕੁਝ ਉਸ ਵਿਅਕਤੀ ਨੂੰ ਜਿਹੜਾ ਹੈ ਉਹ ਵਾਪਸ ਕਰਨਾ ਚਾਹੀਦਾ ਹੈ, ਨਾਲ ਦੀ ਨਾਲ ਕੁਝ ਨਾ ਕੁਝ ਉਹਨਾਂ ਨੂੰ ਜ਼ਰੂਰ ਦੇਣਾ ਚਾਹੀਦਾ ਹੈ। ਅਗਲੀ ਚੀਜ਼ ਦੱਸੀ ਗਈ ਹੈ ਜੀ ਜੋ ਹੈ ਕਿਸੇ ਕੋਲੋਂ ਵੀ ਜਿਹੜੇ ਨੇ ਚੱਪਲਾਂ ਦੇ ਜੋੜੇ ਜਾਂ ਬੂਟਾਂ ਦੇ ਜੋੜੇ ਨਾ ਲਵੋ। ਜੀ ਹਾਂ, ਕਿਹਾ ਗਿਆ ਕਿ ਕਿਸੇ ਕੋਲੋਂ ਵੀ ਜੋ ਹੈ ਚੱਪਲ ਜਾਂ ਬੂਟ ਨਾ ਲਵੋ, ਕਿਉਂਕਿ ਇਹਦੇ ਨਾਲ ਵੀ ਘਰ ਦੇ ਵਿੱਚ ਜਿਹੜੀ ਹੈ ਉਹ ਦਲਿੱਦ ਦਲਿੱਦਰਤਾ ਜਿਹੜੀ ਹੈ ਉਹ ਆ ਸਕਦੀ ਹੈ ਤੇ ਤੁਹਾਡਾ ਨੁਕਸਾਨ ਜਿਹੜਾ ਉਹ ਹੋ ਸਕਦਾ ਹੈ। ਅਗਲਾ ਪੁਆਇੰਟ ਜੇਕਰ ਤੁਹਾਨੂੰ ਦੱਸੀਏ ਕਿ ਅਗਲਾ ਪੁਆਇੰਟ ਕੀ ਹੈ, ਉਹ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਉਹ ਨਹੀਂ ਲੈਣੀਆਂ ਚਾਹੀਦੀਆਂ। ਸੋ ਆਖਰੀ ਜਿਹੜਾ ਪੁਆਇੰਟ ਹੈ ਉਹ ਇਹ ਹੈ ਕਿ ਐਸਟ੍ਰੋਲੋਜੀ ਦੇ ਵਿੱਚ ਦੱਸਿਆ ਗਿਆ ਹੈ ਕਿ ਕਿਸੇ ਕੋਲੋਂ ਵੀ ਭੁੱਲ ਕੇ ਰੁਮਾਲ ਨਾ ਲਵੋ ਜਾਂ ਉਸਨੂੰ ਗਿਫਟ ਦੇ ਵਿੱਚ ਰੁਮਾਲ ਨਾ ਦਵੋ ਜਾਂ ਉਸਦਾ ਰੁਮਾਲ ਜੋ ਹੈ ਉਹ ਇਸਤੇਮਾਲ ਨਾ ਕਰੋ। ਜੀ ਹਾਂ, ਕਿਹਾ ਜਾ ਰਿਹਾ ਕਿ ਰੁਮਾਲ ਲੈਣ ਦੇਣ ਦੇ ਨਾਲ ਵੀ ਰਿਸ਼ਤੇ ਖਰਾਬ ਹੁੰਦੇ ਨੇ, ਬਿਮਾਰੀਆਂ ਆਉਂਦੀਆਂ ਨੇ, ਮਨ ਮੁਟਾਵ ਹੁੰਦੇ ਨੇ। ਸੋ ਚਾਰ ਕੁ ਚੀਜ਼ਾਂ ਦੱਸੀਆਂ ਗਈਆਂ ਨੇ ਐਸਟ੍ਰੋਲੋਜੀ ਦੇ ਵਿੱਚ। ਸੋ ਉਹਨੇ ਵਿਸ਼ਵਾਸ ਕਰਨਾ ਜਾਂ ਨਾ ਕਰਨਾ ਤੁਹਾਡੇ ਉੱਤੇ ਹੈ। ਸੋ ਜਿਹੜੇ ਲੋਕ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਕਰਦੇ ਨੇ, ਇਹ ਖਬਰ ਅਸੀਂ ਉਹਨਾਂ ਦੇ ਲਈ ਦਿਖਾ ਰਹੇ ਹਾਂ। ਸੋ ਕੀ ਕਹੋਗੇ, ਕੀ ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ਾਂ ਤੁਸੀਂ ਪਹਿਲਾਂ ਕੀ ਕਦੀ ਸੁਣੀਆਂ ਹੋਈਆਂ ਨੇ? ਕੀ ਤੁਹਾਨੂੰ ਲੱਗਦਾ ਹੈ ਕਿ ਕੀ ਇਹ ਚੀਜ਼ਾਂ ਸੱਚੀ ਮੁੱਚੀ ਨਹੀਂ ਕਰਨੀਆਂ ਚਾਹੀਦੀਆਂ? ਜ਼ਰੂਰ ਦੱਸਣਾ।